ਐ ਜੇ ਤੁਹਾਡੇ ਵੀ ਕੋਈ ਵਾਰ ਹੋਇਆ ਤਾਂ ਸਾਡੇ ਅਜ ਤੋਂ 20 ਦਿਨ ਪਹਿਲਾਂ ਆਈ ਏ ਜੀ ਉਹ ਬ੍ਰਦਰ ਬਾਹਰ ਗਿਆ ਸੀਗਾ ਉਹ ਜਿਵੇਂ ਹੀ ਚੋਰਾਂ ਨੇ ਆਣ ਕੇ ਛੱਡ ਰਜੇ 2 ਇੰਚ ਚ ਚੱਕਿਆ 3 ਇੰਚ ਚੱਕਿਆ ਉਦੋਂ ਹੀ ਬ੍ਰਦਰ ਦੀ ਕਾਰ ਆ ਗਈ ਏਗੀ ਉਹ ਵੇਖ ਕੇ ਤੇ ਭੱਜ ਗਏ ਰਾਤ ਟਾਈਮ ਹੈਗਾ ਸੀ 1:40 ਮਿੰਟ ਦਾ ਉਦੋਂ ਹੀ ਉਹ ਭੱਜ ਗਏ ਚੋਰ ਜੋ ਵੀ ਉਹ ਕਾਰ ਚ ਉਤਰ ਕੇ ਉਹਨਾਂ ਨੂੰ ਫੜਨ ਲੱਗਾ ਉਹ ਉਹਨਾਂ ਦੇ ਤੋਂ ਕਾਫੀ ਸਪੀਡ ਚ ਨਿਕਲ ਗਏ ਮਤਲਬ ਕਿ ਚੋਰ ਕਾਬੂ ਨਹੀਂ ਆਏ ਤੇ ਉਸ ਤੋਂ 10 ਦਿਨ ਪਹਿਲਾਂ ਸਾਡਾ ਇੱਕ ਸਾਈਕਲ ਬਾਹਰ ਪਿਆ ਸੀਗਾ ਉਹ ਸਾਈਕਲ ਚੱਕਿਆ ਗਿਆ 15-16000 ਰੁਪਏ ਦਾ ਸਾਈਕਲ ਸੀ ਉਹ ਚੱਕਿਆ ਗਿਆ ਮਤਲਬ ਕਿ ਅਸੀਂ ਬਿਲਕੁਲ ਸੇਫ ਨਹੀਂ ਹੈਗੇ ਅਸੀਂ ਸਾਰਾ ਦਿਨ ਮਿਹਨਤ ਕਰਦੇ ਆ ਅਸੀਂ ਬਿਲਕੁਲ ਸੇਫ ਨਹੀਂ ਅਸੀਂ ਟਾਈਮ ਵੀ ਚੇਂਜ ਕਰਤਾ ਆਪਣੀਆਂ ਦੁਕਾਨਾਂ ਦੇ ਅੱਗੇ ਅਸੀਂ 9:00 9:30 10:00 ਵਜੇ ਤੱਕ ਵੀ ਬੈਠ ਜੀਦਾ ਸੀ ਹੁਣ ਅਸੀਂ 9:00 ਵਜੇ ਸ਼ੈਟਰ ਲਾ ਦੀਦਾ ਵੀ ਅਸੀਂ ਬਿਲਕੁਲ ਸੇਫ ਨਹੀਂ ਹੈਗੇ ਇੱਥੇ ਪਰ ਹੋਲਸੇਲ ਦਾ ਜਿਹੜਾ ਕੰਮ ਹੈ ਉਸ ਲੋਕਾਂ ਪਤਾ ਨਹੀਂ ਸਵੇਰ ਆਣਾ ਸ਼ਾਮ ਨੂੰ ਆਣਾ ਕਿਸ ਤਰ੍ਹਾਂ ਹੁਣ ਮਜਬੂਰੀ ਬਣ ਗਈ ਜੀ ਅਸੀਂ ਆਪ ਦਾ ਥੋੜਾ ਜਿਹਾ ਕੰਮ ਹੀ ਘਟਾ ਸਕਦੇ ਆ ਵੀ ਆਪਦੀ ਡਿਊਟੀ ਚੇਂਜ ਕਰ ਸਕਦੇ ਆ ਵੀ ਸਵੇਰ ਦੀ ਇਹ ਆਸ ਹੁੰਦੀ ਵੀ ਚਲੋ ਸਵੇਰੇ ਟਾਈਮ ਨਾਲ ਖੋਲ ਲਵਾਂਗੇ ਹੁਣ ਸ ਵੇਖੋ ਉਹਨਾਂ ਨੂੰ ਚੋਰਾਂ ਨੂੰ ਕੋਈ ਖੌਫ ਹੀ ਨਹੀਂ ਹੈਗਾ ਕਿਸੇ ਕਿਸਮ ਦਾ ਵੀ ਹਾਂ ਕਿਉਂਕਿ ਅਕਸਰ ਰਾਤ ਨੂੰ ਤਾਂ ਚਲੋ ਲੜਾਈ ਚੋਰੀ ਵਗੈਰਾ ਹੁੰਦੀ ਹੈ ਰਾਤ ਨੂੰ ਤਾਂ ਹੁੰਦੀਆਂ ਸੁਣੀਆਂ ਸੀ ਪਰ ਹੁਣ ਦਿਨ ਟਾਈਮ ਹੀ ਹੋਣੀ ਕੋਈ ਜਾਂਦੀਆਂ ਨੇ ਹੁਣ ਐ ਲੱਗਦਾ ਵੀ ਜੇ ਮੰਨ ਲਓ ਦੁਪਹਿਰ ਨੂੰ ਦੁਕਾਨ ਤੇ ਬੈਠੇ ਆ ਇਕੱਲੇ ਬੈਠੇ ਆ ਕੋਈ ਆ ਕੇ ਵਾਰਦਾਤ ਕਰ ਜਾਵੇ ਅਗਲਾ ਕੋਈ ਚੀਜ਼ ਮਾਰ ਜਾਵੇ ਅਸੀਂ ਤਾਂ ਇਕੱਲੇ ਬੈਠੇ ਆ ਇਹਨੇ ਹੱਥੇ ਬੈਠੇ ਆ ਜੀ ਇਹਨਾਂ ਕੋਲ ਹਥਿਆਰ ਵੀ ਹੈਗੇ ਨੇ ਸਾਰਾ ਕੁਝ ਹੀ ਹੈਗਾ ਅਸੀਂ ਤਾਂ ਨੇ ਹੱਥੇ ਬੈਠੇ ਆ ਜੀ ਇੱਥੇ ਪ੍ਰਸ਼ਾਸਨ ਕੋਈ ਮੰਗਦਾ ਆਈ ਪ੍ਰਸ਼ਾਸਨ ਕੋਈ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇਗਾ ਵੀ ਆ ਕੋਈ ਸਿਸਟਮ ਇਹੋ ਜਿਹਾ ਬਣਾਇਆ ਜਾਵੇ ਵੀ ਇਹਨਾਂ ਨੂੰ ਕੋ ਫੜ ਕੇ ਕੋਈ ਚਾਰ ਬੰਦੇ ਕੋ ਅੰਦਰ ਦਿੱਤੇ ਜਾਣ ਕੋਈ ਇਹਨਾਂ ਦੇ ਇਹੋ ਜੀ ਕਾਰਵਾਈ ਹੋਵੇ ਵੀ ਇਹਨਾਂ ਨਾਲ ਇਹਨਾਂ ਨੂੰ ਠੱਲ ਪਾਈ ਜਾਵੇ ਇਹਨਾਂ ਦਾ ਫੋਨ ਆਇਆ 5:00 ਵਜੇ ਕਹਿੰਦਾ ਵੀ ਪਤਾਂ ਦੀ ਆ ਗੱਲਾਂ ਰੈਂਤੀ ਸਾਹਿਬ ਹੀ ਸਾਡੇ ਨਾਲ ਚੋਰੀ ਹੋ ਗਈ ਏ ਤੂੰ ਜਲਦੀ ਆਓ ਮੈਂ ਉਸੇ ਟਾਈਮ ਹੀ ਕਰੋ ਉੱਠਿਆ ਤੇ ਬੜਾ ਫੜ ਇਹਨਾਂ ਦੇ ਕੋਲ ਆ ਗਿਆ ਆ ਕੇ ਦੇਖਿਆ ਤੇ ਸ਼ਟਰ ਖੁੱਲਾ ਪਿਆ ਸੀਗਾ ਟੁੱਟਾ ਪਿਆ ਸੀਗਾ ਤੇ ਗੱਲਾਂ ਗੁੱਲਾਂ ਇਹਨਾਂ ਦਾ ਉਹ ਅਗਲੀ ਗਲੀ ਚ ਭਾਲ ਕੀਤੀ ਅਗਲੀ ਗਲੀ ਦੇ ਵਿੱਚ ਸਾਨੂੰ ਮਿਲਿਆ ਤੇ ਅਸੀਂ ਫਿਰ ਉਸ ਟਾਈਮ ਆ ਕੇ ਪਹਿਲੇ 112 ਤੇ ਕਾਲ ਕੀਤੀ ਮੈਂ ਆ ਕੇ ਫਿਰ ਮੈਂ ਥਾਣੇ ਨੂੰ ਮੁੰਛੀ ਨੂੰ ਫੋਨ ਕੀਤਾ ਮੁੰਛੀ ਚਲੋ ਉਸ ਟਾਈਮ ਪ੍ਰਸ਼ਾਸਨ ਆ ਗਿਆ ਆ ਕੇ ਉਹ ਦੇਖ ਕੇ ਹੀ ਕੰਮ ਚਲਾ ਗਿਆ ਕੋਈ ਉਹਨਾਂ ਨੇ ਕੋਈ ਸੀਸੀਟੀਵੀ ਨਹੀਂ ਦੇਖਿਆ ਕੋਈ ਕੁਝ ਨਹੀਂ ਕੀਤਾ ਉਹਨੇ ਦੇਖ ਕੇ ਆਪ ਦੀ ਫਾਰਮੈਂਟਲੀ ਪੂਰੀ ਕਰਕੇ ਇੱਕ ਵਾਰੀ ਉਹ ਚਲੇ ਗਏ ਅਸੀਂ ਤਾਂ ਪ੍ਰਸ਼ਾਸਨ ਨੂੰ ਤੇ ਇਹ ਹੀ ਕਹਣਾ ਵੀ ਸ਼ਹਿਰ ਦੇ ਵਿੱਚ ਤਾਂ ਇੰਨਾ ਕੋਈ ਬੁਰਾ ਹਾਲ ਹੈ ਇੰਨੀਆਂ ਕੋਈ ਚੋਰੀਆਂ ਡਕੈਤੀਆਂ ਬੰਦਾ ਕੋਈ ਸੇਫ ਨਹੀਂ ਹੈਗਾ ਜੀ ਜੇ ਇੱਥੇ ਕੋਈ ਕੋਈ ਚੋਰ ਫੜ ਹੀ ਲੈਂਦੇ ਆ ਜੇ ਉਹ ਫੜਾ ਫੜ ਕੇ ਜਾਂਦੇ ਪੁਲਿਸ ਨੂੰ ਫੜਾਉਂਦੇ ਆ ਪੁਲਿਸ ਪਰ ਪੁਲਿਸ ਫੜਾ ਉਸ ਟਾਈਮ ਨੂੰ ਪ੍ਰਸ਼ਾਸਨ ਛੱਡ ਦਿੰਦਾ ਅਸੀਂ ਇਹੋ ਹੀ ਪਾਲਕਾਰ ਕਰਦੇ ਆਂ ਵੀ ਇੱਕ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਇੱਕ ਦਿਨ ਰੁਪਿਆ ਰੁਪਿਆ ਕਰਕੇ ਵਿਚਾਰੇ ਮਹਾਂ ਚੀਜ਼ਾਂ ਵੇਚਦੇ ਨੇ ਤੇ ਵੇਚ ਕੇ ਤੇ ਇਹਨਾਂ ਕੋਲ ਬੁਰਾ ਹਾਲ ਹੋਇਆ ਪਏ ਵਿਚਾਰੇ ਉਹ ਕੀ ਕਰਨ ਉਹ ਪਰੇਸ਼ਾਨ ਹੋਏ ਪਏ ਨੇ ਸਵੇਰ ਦੇ ਇਹ ਟੈਨਸ਼ਨ ਨਾਲ ਇਹਨਾਂ ਬੁਰਾ ਹਾਲੇ ਬਹੁਤ ਵਧੀਆ ਇਨਸਾਨ ਬੰਦੇ ਨੇ ਪਹਿਲੇ ਕੁਝ ਦਿਨ ਪਹਿਲਾਂ ਨਾਲ ਦੀ ਦੁਕਾਨ ਤੇ ਕੁਝ 15 20 ਦਿਨ ਪਹਿਲਾਂ ਦੀ ਗੱਲ ਹੀ ਮੇਰੇ ਕੋਲ 15 20 ਦਿਨ ਮਹੀਨਾ ਕੁ ਤਕਰੀਬ ਹੋ ਗਏ ਉਹਨਾਂ ਦੀ ਚੋਰੀ ਹੋਈ ਪਰ ਉਹਨਾਂ ਤੋਂ ਕੁਛੜ ਨਹੀਂ ਟੁੱਟਾ ਉਹ ਬਚ ਗਿਆ ਉਹ ਦਿਨ ਵੀ ਅਸੀਂ ਆਏ ਉਹਦੇ ਵੀ ਥਾੜੇ ਪੁਲਿਸ ਰਿਪੋਰਟ ਦੇ ਕੇ ਲੇਕਿਨ ਪੁਲਿਸ ਨੇ ਕੋਈ ਸਾਡੀ ਕੋਈ ਕਿਸੇ ਦੀ ਕੋਈ ਨਹੀਂ ਭਾਲ ਕੀਤੀ ਚੋਰਾਂ ਦੀ ਨਾ ਕੀਤੀ ਤੇ ਨਾ ਉਹਨਾਂ ਨੇ ਸਾਡੀ ਕੋਈ ਸੁਣਵਾਈ ਵਈ ਅਸੀਂ ਤਾਂ ਮੰਗਿਆ ਕਰਦੇ ਆਂ ਵੀ ਸ਼ਹਿਰ ਦਾ ਭਲਾ ਹੋਵੇ ਸ਼ਹਿਰ ਚ ਚੋਰੀਆਂ ਡਕੈਤੀਆਂ ਬੰਦ ਹੋਣ ਤੇ ਅਸੀਂ ਸਾਰੇ ਐਮਸੀ ਸਾਰੇ ਅਸੀਂ ਉਹਨਾਂ ਦੇ ਨਾਲ ਆ ਪਰ ਸਾਡੀ ਅਸੀਂ ਕੀ ਕਰ ਸਕਦੇ ਆਂ ਅਸੀਂ ਤਾਂ ਜਾ ਕੇ ਕੰਪਲੀਟ ਕਰ ਸਕਦੇ ਹਾਂ ਉਹਨਾਂ ਭਰਾਵਾਂ ਦੇ ਨਾਲ ਅਸੀਂ ਤੁਰ ਸਕਦੇ ਆ ਲੇਕਿਨ ਇਹ ਕੰਮ ਹੈਗਾ ਪੁਲਿਸ ਦਾ ਪੁਲਿਸ ਕੁਝ ਨਹੀਂ ਕਰ ਰਹੀ ਪੁਲਿਸ ਨੂੰ ਚਾਹੀਦਾ ਇਹਨਾਂ ਨੂੰ ਫੜੇ ਤੇ ਇਹਨਾਂ ਨੂੰ ਫੜ ਕੇ ਜਿਹੜਾ ਸਾਡਾ ਜਿਹੜਾ ਜੋੜ ਨੁਕਸਾਨ ਹੋਇਆ ਸਾਡਾ ਸਾਨੂੰ ਪਰਵਾਈ ਸਾਡੀ ਕਰਵਾਈ ਜਾਵੇ ਤੇ ਇਹਨਾਂ ਨੂੰ ਜੋ ਮਾਂਦੀ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ। ਜਿਹੜੇ ਆਏ ਜਿਹਨਾਂ ਨੂੰ ਨਿਤ ਨਿਤ ਦਾ ਕੰਮ ਹੋ ਗਿਆ ਚੋਰਾਣਾ ਤੇਰੀਆ ਕਰਨਾ ਇੰਨੇ ਮੇਰੇ ਤੋਂ ਲੋਕ ਪੈਸਾ ਖੁਮਾਰੇ ਨੇ ਪਰ ਕੀ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਹੈ ਇਹ ਇਹ ਢਿੱਲੀ ਕਾਰਗੁਜ਼ਾਰੀ ਹੈ ਜੀ। ਹੁਣ ਸਾਸਨ ਦੀ ਢਿੱਲੀ ਕਾਰਗੁਜ਼ਾਰੀ ਹੈ ਕਿਉਂਕਿ ਹੁਣ ਦੇਖੀਦਾ ਮੈਂ ਕਈ ਵਾਰੀ ਰਾਤ ਨੂੰ ਕਦੇ ਲਾਂਘੇ ਦਰਾਵੇ ਦੇਖੀਦਾ ਆਪ ਤੇ ਬਾੜ ਚ ਗੇੜਾ ਮਾਰੀਦਾ ਕੋਈ ਲਾਈਟਾਂ ਬਾਦੀਆਂ ਕਿਸੇ ਆਈ ਦਾ ਜਦੋਂ ਦੇਖੀਦਾ ਕਿ ਕੋਈ ਮੈਨੂੰ ਰਸਤੇ 'ਚ ਕੋਈ ਪੁਲਿਸ ਨਹੀਂ ਮਿਲਦੀ ਕੋਈ ਕਿਸੇ ਚੌਂਕ 'ਚ ਕੋਈ ਪੁਲਿਸ ਨਹੀਂ ਮਿਲਦੀ ਮਹੂਗੜ ਚੌਂਕ 'ਚ ਮੈਂ ਰਹਿਣਾ ਉੱਥੇ ਰਾਤ ਨੂੰ ਨਾ ਮੈਂ ਕਦੀ ਕੋਈ ਉੱਥੇ ਅਪੀਸਰ ਵਾਲੇ ਵੇਖਿਆ ਨਾ ਕੋਈ ਕਦੀ ਕੋਈ ਉੱਥੇ ਪੁਲਿਸ ਵੇਖੀ ਹੈ ਬਾਜ਼ਾਰ ਆਈਦਾ ਹੈ ਬਾਜ਼ਾਰ ਦੇ ਵਿੱਚ ਤਾਂ ਮੈਨੂੰ ਕੋਈ ਕਦੀ ਪੁਲਿਸ ਦੱਸੀ ਨਹੀਂ ਜੇ ਇਹ ਤਾਂ ਜੋ ਅਸੀਂ ਆਪ ਦੀ ਸੇਫਟੀ ਹੁਣ ਆਪ ਹੀ ਕਰਨੀ ਹੈ ਸਾਨੂੰ ਕੋਈ ਜਾਨੀ ਮਾਨੀ ਨੁਕਸਾਨ ਵੀ ਕਰ ਸਕਦੇ ਜੇ ਮੰਨ ਲਓ ਵੀ ਫੜਦੇ ਆ ਸਾਨੂੰ ਜਾਨੀ ਮਾਨੀ ਨੁਕਸਾਨ ਵੀ ਕਰ ਸਕਦੇ ਆ ਦੁਕਾਨਦਾਰ ਵਿਚਾਰਾ ਬੜਾ ਪ੍ਰੇਸ਼ਾਨ ਹੋਇਆ ਪਿਆ ਅਸੀਂ ਦੇ ਹੀ ਮੰਗ ਕਰਨੇ ਆ ਵੀ ਇਹਨਾਂ ਨੂੰ ਵਾਤ ਵਾਤ ਸਜ਼ਾ ਮਿ ਅਰਵਾਜ ਗੱਟ ਚਰੰਜਾ ਬੈਂਡ ਤੇ ਸਾਡੇ ਅੰਦਰ ਕੈਮਰੇ ਲੱਗੇ ਜੀ ਤੇ ਥੋੜਾ ਜਿਹਾ ਖੜਕੇ ਦੀ ਆਵਾਜ਼ ਆਈ ਅਸੀਂ ਕਿ ਕਿਤੇ ਨਾਲ ਦੇ ਨੇ ਸ਼ਟਰ ਨਾਲ ਨਾਲ ਛੱਡ ਰਹੇ ਨੇ ਤਿੰਨ ਚਾਰ ਅਸੀਂ ਕਿ ਕਿਤੇ ਉਹਨਾਂ ਨੇ ਸ਼ਟਰ ਖੋਲ੍ਹ ਲਿਆਣਾ ਤੇ ਅਸੀਂ ਮੈਂ 5:20 ਮਿੰਟ ਤੱਕ ਥੱਲੇ ਆਇਆ ਤੇ ਮੈਂ ਆਪ ਦਾ ਸ਼ਟਰ ਖੁੱਲਣ ਲੱਗਾ ਤੇ ਵੇਖਿਆ ਸ਼ਟਰ ਸਾਡਾ ਟੁੱਟਿਆ ਪਿਆ ਸਾਰਾ ਦਰਾਜ ਦਰੋਜ ਕੱਢ ਕੇ ਨੁਕਸਾਨ ਜਿੰਨਾ ਵੀ ਕੈਸ਼ ਸੀ ਸਾਰਾ ਕੱਢ ਕੇ ਲੈ ਗਏ 72 ਤੇ 77000 ਰੁਪਇਆ ਦਰਾਜ ਦੇ ਵਿੱਚ ਪਿਆ ਸੀ ਗੱਲੇ ਦੇ ਵਿੱਚ ਗੱਲਾਂ ਸਾਨੂੰ ਅੱਗੋਂ ਜਾ ਕੇ ਲੱਬਿਆ ਗਲੀਆਂ ਦੇ ਵਿੱਚ ਜਾ ਕੇ ਗੱਲਾਂ ਲੱਬਿਆ ਜੀ ਤੇ ਅਸੀਂ ਥਾਣੇ ਦਰਖਾਸਤ ਦਿੱਤੀ ਐ ਸੱਚ ਨੂੰ ਕਿਹਾ ਤੇ ਉਹ ਪੁਲਸ ਵਾਲੇ ਆਏ ਇੱਕ ਵਾਰੀ ਚੱਕ ਕਰਕੇ ਦੇ ਗਏ ਉਹ ਕਹਿੰਦੇ ਸਾਡੇ 10:30 ਵਜੇ ਤੁਸੀਂ ਆ ਜਾਏ ਥਾਣੇ ਤੇ ਬਾਕੀ ਜਿਵੇਂ ਹੋਇਆ ਤੁਸੀਂ ਦਰਖਾਸਤ ਲਿਖ ਕੇ ਦੇ ਦੇ ਜੇ ਜੋ ਵੀ ਕਾਰਵਾਈ ਹੋਈ ਬੰਦੀ ਵੇਖ ਲਾਂਗੇ ਤੇ ਇਹ ਦੁਕਾਨ ਕਿਸ ਨਾਮ ਦੀ ਐ ਤੇ ਉਹ ਸਿੱਟੇ ਦੀ ਦੁਕਾਨ ਐ ਟਾਲੀ ਮੱਲੇ ਦੇ ਵਿੱਚ ਜੀ ਫਰੋਈਪੁਰ ਸ਼ਹਿਰ ਟਾਲੀ ਮੱਲਾ ਬਿੱਟੂ ਕੋਲਡਿੰਗ ਦੁਕਾਨ ਐ ਐਂਬੈਸਡਰੀ ਦੀ ਉਹ ਸੇਲ ਦਾ ਸਾਡਾ ਕੰਮ ਹੈ ਜੀ ਸਾਰਾ ਤੇ ਕੈਸ਼ ਤੋਂ ਇਲਾਵਾ ਵੀ ਕੋਈ ਹੋਰ ਸਮਾਨ ਖੇੜਿਆ ਨਹੀਂ ਜੀ ਹੋਰ ਕੋਈ ਸਮਾਨ ਨਹੀਂ ਖੇੜਿਆ ਇੰਨਾ ਕੀਮਤੀ ਕੀਮਤੀ ਸਮਾਨ ਪਿਆ ਹੋਇਆ ਸੀ ਉਹਨਾਂ ਨੂੰ ਕੈਸ਼ ਹੀ ਇੰਨਾ ਨਜ਼ਰ ਆ ਗਿਆ ਤੇ ਕੈਸ਼ ਹੀ ਜ਼ਰਦਾ ਕੱਢ ਕੇ ਲੈ ਕੇ ਗੱਲਾਂ ਨਾਲ ਹੀ ਲੈ ਗਏ ਜੀ ਤੇ ਕੀ ਅਕਸਰ ਕੈਸ਼ ਨਾਲ ਦੁਕਾਨ ਦੇ ਪੈਰ ਹੁੰਦੇ ਆ ਜੀ ਅਥਰੇ ਪੇਮਟਾ ਦੇਣੀ ਹੁੰਦੀਆਂ ਜੀ ਸਾਰਿਆਂ ਨੂੰ ਚੰਗੇ ਚੰਗੇ ਦੇ ਫਿਰ ਮੰਡਿਆਂ ਨੂੰ ਫਿਰ ਫਿਰੇ ਪੇਮਟਾ ਦੇਣੀ ਹੁੰਦੀ ਆ ਮਾਲ ਮੁਲ ਵਗਾਰ ਹੁੰਦਾ ਸਾਰਾ ਸਾਡਾ ਕੈਸ਼ ਦਾ ਕੰਮ ਹੈ ਜੀ ਤੇ ਫਿਰ ਗੱਡੀਆਂ ਆ ਜਾਂਦੀਆਂ ਉਹਨਾਂ ਨੂੰ ਪੇਮੈਂਟ ਦੇਣੀ ਹੁੰਦੀ ਆ ਕੈਸ਼ ਦਰਾਜ ਦੇ ਵਿੱਚ ਗੱਲੇ ਦੇ ਵਿੱਚ ਹੀ ਰੱਖ ਕੇ ਚਲੇ ਗਏ ਰੈਸ਼ ਵਿੱਚ ਹੀ ਹੈ ਤੁਹਾਨੂੰ ਕੋਈ ਕਿਸੇ ਗੱਲ ਦੀ ਡਰ ਨਹੀਂ ਸੀਗਾ ਤੇ ਅਸੀਂ ਗਾ ਰੈਸ਼ ਵਿੱਚ ਕੋਈ ਗੱਲ ਨਹੀਂ ਅੱਗੇ ਪੇਮੈਂਟ ਪਈ ਰਹਿੰਦੀ ਹੈ ਤੇ ਨੁਕਸਾਨ ਹੋ ਗਿਆ ਤਿੰਨ ਜਣੇ ਆਏ ਆ ਇੱਕ ਜਣਾ ਅੰਦਰ ਵੜਿਆ ਦੋ ਜਣੇ ਬਾਹਰ ਖੜੇ ਆ ਇਹ ਸਾਰੀ ਸੀਸੀਟੀਵੀ ਚ ਆ ਗਈ ਜੀ ਹਾਂਜੀ ਹਾਂਜੀ ਸਾਰੀ ਸੀਸੀਟੀਵੀ ਟੀਵੀ ਚ ਐਮਰੇਜ ਆ ਗਈ ਤੇ ਕੁਝ ਜੀ ਛੱਡ ਵੀ ਗਏ ਜਿਹਦੀ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਉਹ ਬਲਾਕ ਪੇਜ ਕਾ ਛੱਡ ਗਏ ਜੀ ਇਹ ਕੀ ਨਾਮ ਦਾ ਬੀ ਬਿੱਟੂ ਬੈਲ ਜੀ ਸ੍ਰਿੰਦਰ ਕੁਮਾਰ ਬੈਲ ਬਿੱਟੂ ਕੋਲਿੰਗ ਉਹਨਾਂ ਕੀ ਮੰਗ ਕਰਦੇ ਆ ਅੱਛਾ ਇਹ ਮੰਗ ਕਰਦੇ ਆ ਕਿ ਜਿਹੜੇ ਚੋਰ ਫੜੇ ਜਾਣ ਕਾਰਵਾਈ ਕੀਤੀ ਜਾਏ ਉਹਨਾਂ ਤੇ ਸਾਨੂੰ ਇਨਸਾਫ ਦਿੱਤਾ ਜਾਏ ਸਾਨੂੰ ਇਨਸਾਫ ਦਿੱਤਾ ਜਾਏ ਹੋਰ ਪ੍ਰਸ਼ਾਸਨ ਨੂੰ ਸਾਡੀ ਤਾਂ ਕਮਾਈਆਂ ਹੀ ਹੋਣੀਆਂ ਈ ਹੋਲ ਸੇਲ ਦਾ ਜਿਹਦੇ ਵਿੱਚ ਪਤਲੀਆਂ ਰੁਪਈਆ ਰੁਪਈਆ ਬਚਣਾ ਕਿਹਦੇ ਚ ਰੁਪਈਆ ਰੁਪਈਆ ਵੀ ਉਹਦੇ ਚੱਕ ਚਾਹੀ ਤਸਵੀਰੇ ਭੁਗਤਾਨ ਕਰਨਾ ਹੀ ਪੈਸਿਆਂ ਦਾ ਸਵੇਰੇ ਮਾਲ ਆਉਂਦਾ ਸਾਡੇ ਕੋਲ ਹੁੰਦਾ ਭੁਗਤਾਨ ਕਰਨਾ ਦੂਜੀ ਵਾਰ ਚੋਰੀ ਹੋਈ ਹੈ ਸਾਡੇ ਵੀ ਸਾਡੇ ਚੋਰੀ ਪਹਿਲੇ ਵੀ ਇੱਕ ਵਾਰੀ ਚੋਰੀ ਹੋ ਗਈ ਜੀ ਸਾਡੇ ਹੀ ਸਾਡੀ ਚੋਰੀ ਹੋਈ ਹੈ ਹਾਂਜੀ ਪਹਿਲੇ ਜੀ ਦੋ ਤਿੰਨ ਮਹੀਨੇ ਚੌਥੀ ਪੰਜਵੀਂ ਵਾਰੀ ਚੋਰਾਣੀ ਜਿਹੜੀ ਨਾਲ ਦੀ ਦੁਕਾਨਾ ਸੀ ਸਾਡੇ ਉੱਥੇ ਵੀ ਚੋਰੀ ਹੋਈ ਸੀ ਅਸੀਂ ਕਈ ਵਾਰੀ ਪੁਲਿਸ ਪ੍ਰੈਸ਼ਰ ਨੂੰ ਕੰਪਲੇਂਟ ਵੀ ਆਪਦੀ ਦੇ ਚੁੱਕੇ ਆ ਬਟ ਇੱਥੇ ਰਾਤ ਨੂੰ ਕੋਈ ਕਿਸੇ ਪੁਲਿਸ ਪ੍ਰੈਸ਼ਰ ਦਾ ਕੋਈ ਚੱਕਰ ਨਹੀਂ ਹੈਗਾ ਕੋਈ ਇੱਥੇ ਆ ਕੇ ਵੇਖਦਾ ਨਹੀਂ ਵੀ ਕੀ ਹੁੰਦਾ ਵਾ ਕੀ ਨਹੀਂ ਹੁੰਦਾ ਵਾ ਚੋਰ ਆਂਦੇ ਨੇ ਆਪਦਾ ਕੰਮ ਕਰਕੇ ਚਲੇ ਜਾਂਦੇ ਨੇ ਕੀ ਮਹਿਸੂਸ ਨਹੀਂ ਕਰ ਪਾਰੇ ਅਸੀਂ ਦੁਕਾਨਦਾਰਾਂ ਸਾਰਾ ਦਿਨ ਮਿਹਨਤ ਕਰਦੇ ਹਾਂ ਅਸੀਂ ਫਿਰ ਜਾ ਕੇ ਅਸੀਂ ਰਾਤ ਨੂੰ ਰੋਟੀ ਖਾਣੀ ਹੁੰਦੀ ਪਰ ਸਾਡੀ ਕੋਈ ਸੇਫ ਨਹੀਂ ਹੈਗੀ ਇਸ ਟਾਈਮ ਤੇ ਪੁਲਿਸ ਪ੍ਰਸ਼ਾਸਨ ਆਪਦੀ ਨੀਂਦ ਸੁਟਾ ਆਇਆ ਇਹ ਸਾਰੀ ਮਿਹਨਤ ਚੋਰਾਂ ਵਾਸਤੇ ਹੀ ਹੋ ਰਹੀ ਜੀ ਅਸੀਂ ਚੈਨਾ ਸੌ ਨਹੀਂ ਸਕਦੇ ਕਿੰਨੇ ਵੀ ਚੋਰ ਨੇ ਸਾਰੀ ਮਿਹਨਤ ਚੋਰਾਂ ਵਾਸਤੇ ਹੀ ਹੋ ਰਹੀ ਵੇਖੋ ਘਰ ਵਿੱਚ ਅਸੀਂ ਘਰੇ ਬੋ ਉਹਨਾਂ ਨੇ ਕੰਮ ਕਰਨਾ ਨਹੀਂ ਕੋਈ ਕਾਰੋਬਾਰ ਕਰਨਾ ਨਹੀਂ ਸਾਡਾ ਚੋਰੀ ਕਰਕੇ ਚਲੇ ਜਾਣੀ ਹੈ ਮਿਹਨਤ ਤੁਸੀਂ ਕਰੋ ਚੋਰੀ ਉਹ ਕਰਕੇ ਚਲੇ ਜਾਂਦੇ ਮੇਰੇ 5 ਵਜੇ ਦਾ ਟਾਈਮ ਹੈ ਕੋਈ ਸੇਫ ਨਹੀਂ ਹੈਗੇ ਅਸੀਂ ਕਿ ਅਸੀਂ ਕਿਹੜੇ ਵੇਲੇ ਸੋ ਸਕਦੇ ਆ ਦਿਨ ਵੇਲੇ ਵੀ ਆਣ ਤੇ ਕੋਈ ਇੱਥੇ ਗੁੰਡਾਗਰਦੀ ਇੰਨੀ ਹੈ ਵੀ ਹਥਿਆਰ ਲੈ ਕੇ ਆ ਜਾਂਦੇ ਨੇ ਚੋਰੀ ਚੋਰੀਆਂ ਬੁਰੇ ਹਾਲ ਨੇ ਸ਼ਹਿਰ ਮੇ ਚੋਰੀ ਕੀ ਕਰਨਾ ਹੈ ਸਰ ਉਹ ਤਾਂ ਉਹ ਕੋਈ ਬਾਤ ਨਹੀਂ ਉਸ ਵਿੱਚ ਵੀ ਹਮ ਕਾਜ ਕਰ ਰਹੇ ਹਾਂ ਉਸ ਦਾ ਪਲਾਨ ਬਣਾ ਲਿਆ ਹੈ ਉਹ ਜੋ ਚੋਰ ਹੈ ਜਲਦੀ ਜਲਦੀ ਫੜ ਲੈਂਦੇ ਹਾਂ